ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਹ ਸਟੋਰੀ ਮੇਰੇ ਪਿੰਡ ਦੇ ਪ੍ਰਾਇਮਰੀ ਸਕੂਲ ਪਿੰਡ ਖਾਨੇ ਕੀ ਢਾਬ ਦੀ ਹੈ। ਮੇਰਾ ਇਹ ਸਟੋਰੀ ਕਰਨ ਦਾ ਮੇਨ ਕਾਰਨ ਇਸ ਸਕੂਲ ਵਿੱਚ ਪੜ੍ਹ ਰਹੇ ਇਹਨਾਂ ਛੋਟੇ ਤੇ ਮਾਸੂਮ ਬੱਚਿਆਂ ਦੀ ਹੈਲਥ ਬਾਰੇ, ਜੋ ਕਿ ਲੰਬੇ ਸਮੇਂ ਤੋਂ ਧਰਤੀ ਦੇ ਹੇਠਲਾ ਗੰਦਾ ਤੇ ਭਾਰਾ ਪਾਣੀ ਪੀ ਰਹੇ ਨੇ। ਇਸ ਸਕੂਲ ਵਿੱਚ ਇੱਕ 15 ਸਾਲ ਪੁਰਾਣਾ RO system ਵੀ ਲੱਗਿਆ ਹੋਇਆ ਹੈ, ਜੋ ਕਿ ਤੁਸੀਂ ਇਸ ਵੀਡੀਓ ਵਿੱਚ ਵੀ ਵੇਖ ਸਕਦੇ ਹੋ। ਅਤੇ ਇਹ RO system ਲਗਭਗ 70-80% ਟਾਈਮ ਖਰਾਬ ਰਹਿੰਦਾ ਹੈ ਅਤੇ ਇਹ RO system ਪੁਰਾਣਾ ਹੋਣ ਕਰਕੇ ਜਿਹੜੀ ਵਾਟਰ ਪਿਉਰੀਫਾਈ ਕਰਨ ਦੀ ਕਪੈਸਿਟੀ ਉਹ ਵੀ ਬਹੁਤ ਘੱਟ ਹੈ। ਮੇਰਾ ਇਸ ਵੀਡੀਓ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਣ ਦਾ ਮੇਨ ਕਾਰਨ ਹੈ ਕਿ ਇਸ ਸਕੂਲ ਵਿੱਚ ਆਪਾਂ ਸਾਰੇ ਭੈਣ ਭਰਾ ਰਲ ਕੇ ਇੱਕ RO filter ਬੱਚਿਆਂ ਨੂੰ ਨਵਾਂ ਲਾ ਕੇ ਦਈਏ। ਅਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਸਾਰੇ ਭੈਣ ਭਰਾ ਜੋ ਵੀ ਇਸ ਨੂੰ ਦੇਖ ਰਹੇ ਨੇ, ਆਪਾਂ ਹਰ ਰੋਜ਼ ਲੱਖਾਂ ਚੀਜ਼ਾਂ ਕਰਦੇ ਹਾਂ, ਦਸਵੰਧ ਕੱਢਦੇ ਹਾਂ, ਤੇ ਅੱਜ ਆਪਾਂ ਇਹਨਾਂ ਛੋਟੇ ਬੱਚਿਆਂ ਲਈ ਦਸਵੰਧ ਕੱਢੀਏ। ਅਤੇ ਜੇਕਰ ਤੁਸੀਂ ਦਸਵੰਧ ਨਹੀਂ ਕੱਢ ਸਕਦੇ ਤਾਂ ਇਹ ਵੀਡੀਓ ਉਸ ਬੰਦੇ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਜੋ ਇਹਨਾਂ ਬੱਚਿਆਂ ਦੀ ਹੈਲਪ ਕਰ ਸਕਦਾ ਹੈ ਅਤੇ ਨਵਾਂ RO system ਲਵਾ ਕੇ ਸਕੂਲ ਦੇ ਵਿੱਚ ਦੇਣ ਲਈ ਸਾਡੀ ਮਦਦ ਕਰ ਸਕਦਾ ਹੈ। ਜੇਕਰ ਤੁਸੀਂ ਇਸ ਨੇਕ ਕੰਮ 'ਚ ਦਸਵੰਧ ਪਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ 96423 00012, ਜੋ ਕਿ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ, ਉੱਥੇ WhatsApp ਕਰਕੇ ਮੇਰੇ ਨਾਲ ਰਾਬਤਾ ਕਰ ਸਕਦੇ ਹੋ। ਮੇਰੀ ਤੁਹਾਡੇ ਸਾਰਿਆਂ ਅੱਗੇ ਇੱਕ ਹੋਰ ਅਪੀਲ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਭੈਣ ਭਰਾਵਾਂ ਨਾਲ ਸ਼ੇਅਰ ਕਰੋ, ਤਾਂ ਜੋ ਆਪਾਂ ਇਹਨਾਂ ਨੂੰ ਜਲਦੀ ਅਗਲੇ ਮਹੀਨੇ ਜਦੋਂ ਸਕੂਲ ਸਟਾਰਟ ਹੋਣੇ, ਉਦੋਂ ਪਹਿਲਾਂ ਪਹਿਲਾਂ ਆਪਾਂ ਇਹਨਾਂ ਨੂੰ ਨਵਾਂ RO system ਲਾ ਕੇ ਦੇ ਸਕੀਏ। ਧੰਨਵਾਦ। ਸਰ, ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ channel back to motherland Punjab ਤੇ। ਸਰ, ਜਿਹੜੇ ਆਪਾਂ RO filter ਬਾਰੇ ਗੱਲ ਕਰ ਰਹੇ ਹਾਂ, ਇਹ ਸਕੂਲ 'ਚ ਕਿਹੜੇ ਸਾਲ 'ਚ ਲੱਗਿਆ ਜੀ?
ਇਹ ਸਰ ਅੱਜ ਤੋਂ ਤਕਰੀਬਨ 2009 ਦੇ ਵਿੱਚ ਇਹ ਜਿਹੜਾ ਲੱਗਿਆ ਹੋਇਆ ਸੀਗਾ।
ਤੇ ਸਰ, ਇਸ ਸਕੂਲ ਦੇ ਵਿੱਚ ਲਗਭਗ ਕਿੰਨੇ ਬੱਚੇ ਪੜ੍ਹ ਰਹੇ ਤੇ ਕਿਹੜੀ ਕਲਾਸ ਤੱਕ ਹੈ ਇਹ ਸਕੂਲ ਜੀ?
ਤਕਰੀਬਨ 90 ਕੁ ਵਿਦਿਆਰਥੀ ਇੱਥੇ ਪੜ੍ਹਦੇ ਆ, ਪ੍ਰੀ ਪ੍ਰਾਇਮਰੀ ਤੋਂ ਲੈ ਕੇ ਪੰਜਵੀਂ ਕਲਾਸ ਤੱਕ।
ਸਰ, ਦੂਜੀ ਚੀਜ਼, ਸਵਾਲ ਮੇਰਾ ਇਹ ਹੈ ਕਿ ਔਨ ਐਨ ਐਵਰੇਜ ਕਿੰਨੇ ਕੁ ਬੱਚੇ ਸਕੂਲ ਅਟੈਂਡ ਕਰਦੇ ਤੇ ਕਿੰਨੇ ਕੁ ਬੱਚੇ ਬਿਮਾਰ ਰਹਿੰਦੇ ਆ?
ਹਾਂ, ਬੱਚੇ ਤਾਂ ਤਕਰੀਬਨ ਜੀ ਸਾਡੀ ਹਾਜ਼ਰੀ ਹੈ ਜਿਹੜੀ ਉਹ 95% ਤਕਰੀਬਨ ਹੁੰਦੀ ਆ। ਤੇ RO ਦਾ ਇਹ ਹੈਗਾ ਜੀ, ਕਈ ਵਾਰ ਕਿਉਂਕਿ ਪੁਰਾਣਾ ਜ਼ਿਆਦਾ ਹੋ ਚੁੱਕਾ ਹੈ ਤੇ ਸਮੇਂ-ਸਮੇਂ ਤੇ ਥੋੜ੍ਹਾ ਜਿਹਾ ਖਰਾਬ ਜ਼ਿਆਦਾ ਰਹਿੰਦਾ ਹੈ।
ਜੀ। ਜੀ।
ਉਸ ਦੇ ਕਰਕੇ ਸਾਨੂੰ ਰਿਪੇਅਰ ਵੀ ਬਹੁਤ ਪੈਂਦੀ ਹੈ, ਵਾਰ-ਵਾਰ ਰਿਪੇਅਰ ਕਰਾਉਣੀ ਪੈਂਦੀ ਹੈ। ਜਦੋਂ ਖਰਾਬ ਹੁੰਦਾ ਹੈ, ਫਿਰ ਬੱਚਿਆਂ ਨੂੰ ਜਿਹੜਾ ਹੈਗਾ ਜੋ ਡਾਇਰੈਕਟ ਪਾਣੀ ਆਉਂਦਾ ਵਾਟਰ ਵਰਕਸ ਦਾ, ਉਹ ਪੀਣਾ ਪੈਂਦਾ ਹੈ।
ਜਿਹਦੇ ਨਾਲ ਉਹਨਾਂ ਦਾ ਜਿਹੜਾ ਹੈਗਾ ਪੇਟ ਦਰਦ ਵੀ ਕਈ ਵਾਰੀ ਕਰਨ ਲੱਗ ਪੈਂਦਾ।
ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਨਾ, ਅੱਜ ਦੇ ਟਾਈਮ ਜਿਹੜਾ ਨਹਿਰਾਂ 'ਚ ਪਾਣੀ ਆ ਰਿਹਾ ਉਹ ਗੰਦਾ ਆ ਰਿਹਾ, ਬੁੱਢੇ ਨਾਲੇ ਦਾ ਆ ਰਿਹਾ, ਹਨਾ?
ਹਾਂ ਹਾਂਜੀ।
ਜੇ ਆਪਾਂ ਧਰਤੀ ਦਾ ਥੱਲੜਾ ਪਾਣੀ ਯੂਜ਼ ਕਰਦੇ ਹਾਂ, ਜੇ RO ਨਹੀਂ ਚੱਲਦਾ, ਉਹ ਬੱਚਿਆਂ ਦੇ ਪੀਣ ਯੋਗ ਵੀ ਨਹੀਂ ਹੈਗਾ।
ਹਾਂ, ਥੱਲੜਾ ਪਾਣੀ ਬਹੁਤ ਜ਼ਿਆਦਾ ਸ਼ੋਰੇ ਵਾਲਾ ਹੈ ਅਤੇ ਪਾਣੀ ਜਿਹੜਾ ਹੈਗਾ ਬਹੁਤ ਖਰਾਬ ਹੈ ਥੱਲੇ ਵਾਲਾ, ਉਹ ਪੀਣ ਯੋਗ ਨਹੀਂ ਹੈਗਾ ਥੱਲੇ ਵਾਲਾ। ਹਾਂ, ਬਸ ਸਾਨੂੰ ਤਾਂ ਇਹੀ ਹੈਗਾ ਵੀ RO ਜੇ ਸਾਨੂੰ ਵਧੀਆ RO ਮਿਲ ਜੇ, ਚੰਗੀ ਕਪੈਸਿਟੀ ਵਾਲਾ RO ਹੈ, ਤਾਂ ਬੱਚਿਆਂ ਦਾ ਜਿਹੜਾ ਹੈਗਾ ਭਲਾ ਹੋ ਸਕਦਾ, ਕਿਉਂਕਿ ਬੱਚੇ ਹੀ ਆਪਣੇ ਜਿੰਦ ਜਾਨ ਹੁੰਦੇ ਆ, ਮਾਂ ਪਿਓ ਦੀ ਵੀ ਜਿੰਦ ਜਾਨ ਹੁੰਦੇ ਆ।
ਜੀ। ਜੀ।
ਤਾਂ ਬੱਚਿਆਂ ਦੀ ਭਲਾਈ ਲਈ ਆਪਾਂ ਤਾਂ ਇਹੀ ਚਾਹੁੰਦੇ ਹਾਂ ਕਿ ਬੱਚੇ ਵਧੀਆ ਸਾਫ ਸੁਥਰਾ ਅਤੇ ਵਧੀਆ ਪਾਣੀ ਪੀਣ। ਤਾਂ ਸਾਡੀ ਇਹ ਹੈਲਪ ਕੀਤੀ ਜਾਵੇ ਵੀ ਜਿਹੜੀ ਹੈਗੀ ਹੈ RO ਹੈ ਜਿਹੜਾ ਸਾਨੂੰ ਉਹ ਵਧੀਆ ਦਿੱਤਾ।
ਨਵਾਂ ਲਵਾ ਕੇ।
ਹਾਂ।
ਠੀਕ ਹੈ।